ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Sufi Kitchen Vlog 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਤੁਹਾਡੇ ਲਈ ਸਪੈਸ਼ਲ ਚਾਵਲ। ਚਾਵਲਾਂ ਸਪੈਸ਼ਲ ਇਸ ਲਈ ਹੋਣ ਜਾ ਰਿਹਾ ਹੈ ਕਿਉਂਕਿ ਇਹ ਮਲੇਰਕੋਟਲੇ ਵਿੱਚ ਸਪੈਸ਼ਲ ਚਾਵਲ ਬਣਾਏ ਜਾਂਦੇ ਆ। ਇਹ ਆਪਾਂ ਉਸੇ ਤਰੀਕੇ ਨਾਲ ਹੀ ਬਣਾਵਾਂਗੇ ਤੇ ਬਹੁਤ ਵਧੀਆ ਬਣਦੇ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਪੌਣਾ ਕਿਲੋ ਚਾਵਲ ਲੈ ਲਏ, ਸੱਤ ਅੱਠ ਸੌ ਗ੍ਰਾਮ ਮੇਰੇ ਕੋਲ ਚਾਵਲ ਨੇ ਤੇ ਇਹਦੇ ਵਿੱਚ ਆਪਾਂ ਚਾਰ ਸੌ ਗ੍ਰਾਮ ਖੰਡ ਯੂਜ਼ ਕਰਾਂਗੇ ਕਿਉਂਕਿ ਚਾਵਲਾਂ ਦੀ ਮਿਠਾਸ ਲਈ ਆਪਾਂ ਐਂਡ ਤੇ ਇੱਕ ਸਪੈਸ਼ਲ ਚੀਜ਼ ਪਾਵਾਂਗੇ। ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਚਾਵਲਾਂ ਤੋਂ ਡਬਲ ਪਾਣੀ ਲੈ ਲਾਂਗੇ। ਪਾਣੀ ਤੁਸੀਂ ਥੋੜਾ ਬਹੁਤ ਘੱਟ ਵੱਧ ਵੀ ਕਰ ਸਕਦੇ ਹੋ। ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਪਾਣੀ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਫੂਡ ਕਲਰ ਕੋਈ ਵੀ। ਆਹ ਦੇਖੋ, ਇਹ ਚਾਵਲਾਂ ਵਾਲਾ ਰੰਗ, ਤੁਸੀਂ ਇਹਦੇ ਵਿੱਚ ਕੋਈ ਵੀ ਕਲਰ ਪਾ ਸਕਦੇ ਹੋ ਜਿਹੜਾ ਚਾਵਲ ਵਗੈਰਾ ਹੋਵੇ। ਇਹ ਦੋ ਤਰ੍ਹਾਂ ਦੇ ਆਉਂਦੇ ਆ, ਤੁਹਾਨੂੰ ਪਤਾ ਹੀ ਹੈ। ਇਹਨੂੰ ਚੰਗੀ ਤਰ੍ਹਾਂ ਘੋਲ ਕੇ ਆਪਾਂ ਇਸ ਤਰ੍ਹਾਂ ਕੌਲੀ 'ਚ ਘੋਲ ਕੇ ਇਹਨੂੰ ਵਿੱਚ ਪਾਉਣਾ ਹੈਗਾ। ਜਿੰਨਾ ਕੁ ਤੁਸੀਂ ਰੰਗ ਰੱਖਣਾ ਇਹ ਓਨਾ ਕੁ ਪਾ ਸਕਦੇ।
ਆ ਦੇਖੋ, ਇਹ ਜਮਾ ਪੀਲਾ ਹੋ ਗਿਆ।
ਹਾਂਜੀ, ਆਪਾਂ ਇਹ 'ਚ ਕਲਰ ਪਾਤਾ, ਹੁਣ ਇਹਦੇ ਵਿੱਚ ਆਪਾਂ ਚਾਵਲ ਪਾ ਦਾਂਗੇ।
ਇਹਦੇ ਨਾਲ ਚਾਵਲ ਵੀ ਪੀਲੇ ਹੋ ਜਾਣਗੇ।
ਹੋਰ ਪੁੱਤ, ਚਾਵਲ ਵੀ ਪੀਲੇ ਹੋ ਜਾਣਗੇ। ਚਾਵਲ ਪਾਉਣ ਤੋਂ ਬਾਅਦ ਬਾਅਦ ਆਪਾਂ ਇਹਦੇ ਵਿੱਚ ਕਾਜੂ ਪਾਵਾਂਗੇ। ਕਿਸ਼ਮਿਸ਼ ਇਹਦੇ ਵਿੱਚ ਨਹੀਂ ਪਾਵਾਂਗੇ ਆਪਾਂ ਹਜੇ, ਕੱਲੇ ਕਾਜੂ। ਹੁਣ ਇਹਦੇ ਵਿੱਚ ਆਪਾਂ ਬਦਾਮ ਪਾ ਦਾਂਗੇ। ਆਪਾਂ ਨਾਰੀਅਲ ਕੱਟਿਆ ਹੋਇਆ ਇਹ ਪਾ ਦਾਂਗੇ ਇਹਦੇ ਵਿੱਚ ਅਸੀਂ। ਤੇ ਇਹਦੇ ਵਿੱਚ ਆਪਾਂ ਪੰਜ ਛੇ ਇਲਾਇਚੀਆਂ ਕੁੱਟੀਆਂ, ਪੰਜ ਛੇ ਸਾਬਤ ਲੌਂਗ। ਇਹ ਚੀਜ਼ਾਂ ਇਹਦੇ ਨਾਲ ਨਾਲ ਹੀ ਉਬਲੀ ਜਾਣਗੀਆਂ। ਇਹਨੂੰ ਆਪਾਂ ਹੁਣ ਪੰਜ ਦਸ ਮਿੰਟਾਂ ਤੱਕ ਉਬਾਲਾਂਗੇ।
ਚਾਵਲਾਂ ਨੂੰ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ ਤੇ ਦੇਖੋ ਤੁਸੀਂ, ਚਾਵਲਾਂ ਦਾ ਕਲਰ ਵੀ ਬਹੁਤ ਸੋਹਣਾ ਬਣ ਗਿਆ ਤੇ ਨਾਲ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਸੀ ਉਹ ਵੀ ਚੰਗੀ ਤਰ੍ਹਾਂ ਬਣ ਗਏ।
ਚਲੋ।
ਹਾਂਜੀ, ਦੇਖੋ ਚਾਵਲ ਇਹਦੇ ਵਿੱਚ ਉਬਲ ਗਏ ਤੇ ਆਪਾਂ ਇਹ ਦੇਖਣਾ ਹੈਗਾ ਵੀ ਇਹ ਜ਼ਿਆਦਾ ਘੁਲਣ ਨਾ, ਇਸ ਤਰ੍ਹਾਂ ਚਾਵਲ ਰਹਿਣ ਵਧੀਆ। ਤੇ ਜ਼ਿਆਦਾ ਆਪਾਂ ਨੂੰ ਐ ਘੋਲਣੇ ਨਹੀਂ ਹੈਗੇ, ਵੀ ਇਸ ਤਰ੍ਹਾਂ ਖੜੇ ਹੀ ਰਹਿਣ ਚਾਵਲ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤਰ੍ਹਾਂ ਦਾ ਬਰਤਨ ਲੈਣਾ, ਛਾਨਣੀ ਕਹਿ ਦਿੰਦੇ ਆਪਾਂ ਇਹਨੂੰ। ਤੇ ਇਹਦੇ ਨੀਚੇ ਆਪਾਂ ਇੱਕ ਬਰਤਨ ਹੋਰ ਰੱਖ ਲੈਣਾ ਤਾਂ ਕਿ ਜਿਹੜਾ ਇਹਦਾ ਪਾਣੀ ਵਗੈਰਾ ਬਾਹਰ ਨਾ ਡੁੱਲੇ। ਤੇ ਆਪਾਂ ਚਾਵਲਾਂ ਨੂੰ ਇਹਦੇ ਵਿੱਚ ਕੱਢ ਲੈਣਾ ਇਸ ਤਰੀਕੇ, ਪਾਣੀ ਬਿਲਕੁਲ ਵੀ ਨਾ ਬਚੇ ਚਾਵਲਾਂ ਦੇ ਵਿੱਚ।
ਸਾਰੇ ਚਾਵਲ ਕੱਢ ਲਾਂਗੇ ਆਪਾਂ। ਹਾਂਜੀ, ਇਸ ਤਰ੍ਹਾਂ ਦੇਖੋ ਸਾਰੇ ਬਚੇ ਚਾਵਲ ਆਪਾਂ ਪਾਣੀ ਆਈ ਕੱਢ ਦਾਂਗੇ, ਪਾਣੀ ਆਪਣਾ ਨੀਚੇ ਨਿਕਲ ਜੂਗਾ, ਇਸ ਲਈ ਆਪਾਂ ਭਾਂਡਾ ਰੱਖਿਆ। ਤੇ ਦੇਖੋ ਤੁਸੀਂ ਚਾਵਲ ਕਿੰਨੇ ਵਧੀਆ ਫੁੱਲ ਕੇ ਤਿਆਰ ਹੋ ਗਏ। ਹਾਂਜੀ, ਆਪਾਂ ਇੱਕ ਵੱਡਾ ਖੁੱਲਾ ਜਿਹਾ ਬਰਤਨ ਲੈ ਲਾਂਗੇ। ਇਸ ਤਰ੍ਹਾਂ ਕੜਾਈ ਲਈ ਆਪਾਂ ਖੁੱਲੀ, ਤੁਸੀਂ ਕੋਈ ਵੀ ਬਰਤਨ ਲੈ ਸਕਦੇ ਹੋ। ਤੇ ਇਹਨਾਂ ਚਾਵਲਾਂ ਦੇ ਵਿੱਚ ਸੌ ਗ੍ਰਾਮ ਘਿਓ ਪੈ ਜਾਊਗਾ। ਤੇ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਨੀਚੇ ਘਿਓ ਪਾਵਾਂਗੇ। ਇਹਨੂੰ ਆਪਾਂ ਗਰਮ ਕਰ ਲੈਣਾ। ਇੱਥੋਂ ਤੁਸੀਂ ਧਿਆਨ ਨਾਲ ਦੇਖਿਓ, ਚਾਵਲ ਇੱਥੇ ਹੀ ਜਾ ਕੇ ਜ਼ਿਆਦਾ ਆਪਣੇ ਕਈਆਂ ਦੇ ਨਹੀਂ ਬਣਦੇ ਸੇਮ। ਤੇ ਆਪਾਂ ਘਿਓ ਨੂੰ ਜਦੋਂ ਗਰਮ ਕਰ ਲਿਆ ਬਿਲਕੁਲ, ਫਿਰ ਇਸ ਦੇ ਵਿੱਚ ਆਪਾਂ ਪਾ ਦਾਂਗੇ ਚਾਵਲ ਥੋੜੇ ਜਿਹੇ, ਸਾਰੇ ਨਹੀਂ ਪਾਉਣੇ ਆਪਾਂ, ਇੱਕਦਮ ਉੱਪਰੋਂ ਉੱਪਰੋਂ ਪਾਉਣੇ ਹੈਗੇ ਇਸ ਤਰੀਕੇ ਨਾਲ। ਤੇ ਇਹਨਾਂ ਦੇ ਵਿੱਚ ਆਪਾਂ ਸਾਰੇ ਚਾਵਲਾਂ 'ਚ ਚਾਰ ਸੌ ਗ੍ਰਾਮ ਖੰਡ ਪਾਵਾਂਗੇ, ਕਿਉਂਕਿ ਇਹਨਾਂ ਦੇ ਵਿੱਚ ਆਪਾਂ ਇੱਕ ਸਪੈਸ਼ਲ ਚੀਜ਼ ਪਾਵਾਂਗੇ ਜਿਹੜੀ ਇਹਨਾਂ ਨੂੰ ਬਹੁਤ ਹੀ ਸਵਾਦਿਸ਼ਟ ਬਣਾਉਂਦੀ ਹੈਗੀ। ਇਸ ਤਰ੍ਹਾਂ ਪਰਤ ਜੀ ਬਣਾ ਕੇ ਆਪਾਂ ਇਹਦੇ ਉੱਪਰ ਅੱਧੀ ਖੰਡ ਪਾ ਦਾਂਗੇ ਦੋ ਸੌ ਗ੍ਰਾਮ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਕਿਸ਼ਮਿਸ਼ ਇਸ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਗੈਸ ਨੂੰ ਤੁਸੀਂ ਸਲੋ ਫਲੇਮ ਤੇ ਹੀ ਰੱਖਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਹੋਰ ਚਾਵਲ ਪਾ ਦਾਂਗੇ। ਇਸ ਤਰੀਕੇ ਨਾਲ ਦੋ ਤਿੰਨ ਪਰਤਾਂ ਦੇ ਵਿੱਚ ਆਪਾਂ ਖੰਡ ਪਾਉਣੀ ਹੈਗੀ। ਬਹੁਤ ਹੀ ਟੇਸਟੀ ਚਾਵਲ ਬਣਦੇ ਆ ਤੇ ਤੁਸੀਂ ਇੱਕ ਵਾਰੀ ਬਣਾ ਲਏ, ਤੁਹਾਡਾ ਬਾਰ-ਬਾਰ ਬਣਾਉਣ ਨੂੰ ਦਿਲ ਕਰੂਗਾ।
ਮੰਮਾ, ਇਹ ਖੰਡ ਤੁਸੀਂ ਸਾਰੀ ਇੱਕ ਵਾਰ 'ਚ ਕਿਉਂ ਨਹੀਂ ਪਾ ਰਹੇ?
ਨਹੀਂ ਬੇਟਾ, ਐਂ ਪਊਗੀ ਇਹ, ਫਿਰ ਇੱਕ ਵਾਰ 'ਚ ਇੱਕ ਥਾਂ ਦੀ ਇਕੱਠੀ ਹੋ ਜਾਊਗੀ, ਨਾਲੇ ਚਾਵਲ ਘੁਲ ਜਾਣਗੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਸਾਰੇ ਚਾਵਲ ਪਾ ਲਾਂਗੇ। ਪਾਣੀ ਦੇਖੋ ਚਾਵਲਾਂ ਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ। ਜੇ ਪਿੱਛੇ ਜੇ ਰਹਿ ਜੇ ਤਾਂ ਤੁਸੀਂ ਉਹਨੂੰ ਵੀ ਸੁਕਾ ਲੈਣਾ। ਤੇ ਇਹਦੇ ਉੱਪਰ ਆਪਾਂ ਥੋੜੇ ਜਿਹੇ ਦੋ ਚਮਚ ਹੋਰ ਦੇਸੀ ਘਿਓ ਦੇ ਪਾਵਾਂਗੇ।
ਹਾਂਜੀ, ਇਸ ਤਰੀਕੇ ਨਾਲ ਆਪਾਂ ਥੋੜੀ ਥੋੜੀ ਦੇਰ ਬਾਅਦ ਚੌਲਾਂ ਨੂੰ ਹਿਲਾਉਂਦੇ ਰਵਾਂਗੇ ਤੇ ਗੈਸ ਨੂੰ ਆਪਾਂ ਸਲੋ ਫਲੇਮ ਤੇ ਹੀ ਰੱਖਣਾ ਹੈ। ਤੇ ਜੇ ਤੁਹਾਡੇ ਕੋਈ ਢੱਕਣ ਵਗੈਰਾ ਹੈਗਾ ਤੇ ਇਹਨੂੰ ਦੋ ਮਿੰਟ ਤੁਸੀਂ ਭਾਫ ਤੇ ਵੀ ਰੱਖ ਸਕਦੇ ਹੋ, ਤਾਂ ਕਿ ਜਿਹੜੇ ਥੋੜੇ ਜਿਹੇ ਆਪਾਂ ਰੱਖੇ ਸੀ ਕੱਚੇ, ਇਹ ਵੀ ਜ਼ਿਆਦਾ ਨਹੀਂ ਬਣਾਏ ਸੀ ਆਪਾਂ ਮਤਲਬ, ਤਾਂ ਉਹ ਵਿੱਚ ਬਣ ਜਾਣਗੇ ਇਹਦੇ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਇਹਦੇ ਵਿੱਚ ਇੱਕ ਸਪੈਸ਼ਲ ਚੀਜ਼ ਪਾਵਾਂਗੇ ਜਿਨ੍ਹਾਂ ਨਾਲ ਇਹਨਾਂ ਦਾ ਸਭ ਸਵਾਦ ਦੁੱਗਣਾ ਹੋ ਜਾਊਗਾ। ਹਾਂਜੀ, ਆ ਦੇਖੋ ਵਿੱਚੋਂ ਖੰਡ ਦਾ ਨਾ ਥੋੜਾ ਜਿਹਾ ਪਾਣੀ ਦੇਖੋ ਇਕੱਠਾ ਹੋ ਜਾਂਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਵਿੱਚ ਵਿੱਚ ਸਲੋ ਫਲੇਮ ਕਰਨਾ, ਵਿੱਚ ਵਿੱਚ ਫੁੱਲ ਕਰਨਾ, ਤਾਂ ਕਿ ਪਾਣੀ ਬਿਲਕੁਲ ਸੁੱਕ ਜੇ ਤੇ ਨਾਲੇ ਚਾਵਲ ਵੀ ਬਿਲਕੁਲ ਤਿਆਰ ਹੋ ਜਾਣਗੇ।
ਕਿੰਨਾ ਸੋਹਣਾ ਕਲਰ ਆਇਆ ਨਾ ਮੰਮਾ?
ਹਾਂ ਪੁੱਤ, ਤੇ ਵੀਡੀਓ ਨੂੰ ਵਧੀਆ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ।
ਤੇ ਇਹ ਆਪਣੇ ਘਰੇ ਜ਼ਰੂਰ ਟਰਾਈ ਕਰਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਤੇ ਸਵਾਦ ਲੱਗੂਗੀ।
ਖੰਡ ਦਾ ਪਾਣੀ ਬਿਲਕੁਲ ਦੇਖੋ ਸੁੱਕ ਗਿਆ ਤੇ ਚਾਵਲ ਵੀ ਬਿਲਕੁਲ ਤਿਆਰ ਹੋ ਚੁੱਕੇ ਆ। ਹੁਣ ਆਪਾਂ ਗੈਸ ਬੰਦ ਕਰਕੇ ਸਭ ਤੋਂ ਪਹਿਲਾਂ ਇਹਨਾਂ ਨੂੰ ਥੋੜੇ ਜਿਹੇ ਠੰਡੇ ਕਰਾਂਗੇ। ਪੰਜ ਦਸ ਮਿੰਟ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਰੱਖ ਦਾਂਗੇ ਤਾਂ ਕਿ ਇਹ ਠੰਡੇ ਹੋ ਜਾਣ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੂਸਰਾ ਸਮਾਨ ਪਾਵਾਂਗੇ।
ਚਲੋ।
ਹਾਂਜੀ, ਚੌਲਾਂ ਨੂੰ ਆਪਾਂ ਠੰਡਾ ਕਰ ਲਿਆਗਾ। ਇਹਨੂੰ ਵੀਹ ਪੱਚੀ ਮਿੰਟ ਲੱਗੇ ਠੰਡਾ ਹੋਣ ਤੇ, ਆਪਾਂ ਗਰਮ ਨਹੀਂ ਰੱਖਣੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਮਗਜ। ਇਹ ਤੁਸੀਂ ਚਾਹੇ ਪਹਿਲਾਂ ਵੀ ਉਬਾਲ ਸਕਦੇ ਹੋ ਤੇ ਚਾਹੇ ਪਿੱਛੋਂ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸਪੈਸ਼ਲ ਜਿਹੜੀ ਚੀਜ਼ ਹੈਗੀ, ਉਹ ਹੈਗੀ ਹੈ ਬਰਫੀ। ਇਹ ਕਲਾਕੰਦ ਵਰਗੀ ਬਰਫੀ ਹੈ। ਬਰਫੀ ਕਈ ਤਰ੍ਹਾਂ ਦੀ ਆਉਂਦੀ ਹੈ, ਪਰ ਇਹ ਦਾਣਾਦਾਰ ਬਰਫੀ ਹੁੰਦੀ ਹੈ। ਇੱਥੇ ਚੌਲਾਂ ਦੀ ਕਹਿ ਕੇ ਸਪੈਸ਼ਲ ਮਿਲਦੀ ਹੈਗੀ ਤੇ ਤੁਸੀਂ ਦੇਖ ਲਿਓ ਤੁਹਾਡੇ ਕਿਹੋ ਜਿਹੀ ਮਿਲਦੀ ਹੈ, ਕੀ ਨਾਂ ਲੈਂਦੇ ਇਹਦਾ। ਇਹ ਦਾਣਾਦਾਰ ਬਰਫੀ ਹੈ, ਬਿਲਕੁਲ ਕਲਾਕੰਦ ਵਰਗੀ ਹੈ। ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਪਾਵਾਂਗੇ। ਗਰਮ ਚੌਲਾਂ ਦੇ ਵਿੱਚ ਨਹੀਂ ਆਪਾਂ ਪਾ ਸਕਦੇ ਕਿਉਂਕਿ ਫਿਰ ਇਹ ਮੈਲਟ ਹੋ ਜੂਗੀ ਇਹਦੇ ਵਿੱਚ ਤੇ ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਤੁਸੀਂ ਇਹਦੇ ਵਿੱਚ ਰੈੱਡ ਕਲਰ ਦੀਆਂ ਚੈਰੀਆਂ ਵੀ ਪਾ ਸਕਦੇ ਹੋ, ਉਹ ਮੈਂ ਮੰਗਾਉਣੀਆਂ ਭੁੱਲ ਗਈ। ਤੇ ਇਹਦੇ ਵਿੱਚ ਤੁਸੀਂ ਜੋ ਚਾਹੋ ਆਪਦੀ ਪਸੰਦ ਦਾ, ਬਹੁਤ ਹੀ ਟੇਸਟੀ ਚੌਲ ਬਣਨਗੇ। ਇਸ ਬਰਫੀ ਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਊਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਇਹਨੂੰ ਇਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਲਾਂਗੇ। ਚੌਲ ਇੱਥੇ ਨਿੱਘੇ ਜੇ ਹੋਣ ਬਸ, ਆਪਾਂ ਕਹਿ ਦਿੰਦੇ ਹਾਂ ਥੋੜੇ ਜਿਹੇ ਕੋਸੇ ਜੇ, ਤੇ ਇਹ ਗਰਮ ਨਹੀਂ ਹੋਣੇ ਚਾਹੀਦੇ ਬਸ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਰ ਲਾਂਗੇ ਹਲਕੇ ਜੇ ਹੱਥਾਂ ਦੇ ਨਾਲ ਮਿਕਸ ਕਰ ਲਾਂਗੇ। ਇਸ ਜ਼ਿਆਦਾ ਆਪਾਂ ਇਹਦੇ ਨਾਲ ਚੌਲਾਂ ਨਾਲ ਉਹ ਨਹੀਂ ਕਰਨਾ। ਦੇਖੋ ਬਹੁਤ ਖਿਲਰੇ ਖਿਲਰੇ ਚਾਵਲ ਬਣੇ ਆ ਬਿਲਕੁਲ। ਜਦੋਂ ਇਹ ਠੰਡੇ ਹੋ ਗਏ, ਚਾਹੇ ਇਹਨਾਂ ਨੂੰ ਤੁਸੀਂ ਗਿਣ ਲਿਓ, ਇਸ ਤਰੀਕੇ ਦੇ ਹੋਣਗੇ ਇਹ ਬਿਲਕੁਲ। ਇਹਦੇ ਲਈ ਤੁਸੀਂ ਬਾਸਮਤੀ ਚਾਵਲ ਹੀ ਯੂਜ਼ ਕਰਨੇ ਹੈਗੇ, ਉਹਨਾਂ ਚਾਵਲਾਂ ਦੇ ਨਾਲ ਹੀ ਬਣਦੇ ਆ। ਇਹ ਸਿੰਪਲ ਘਰ ਵਾਲੇ ਚਾਵਲਾਂ ਦੇ ਨਹੀਂ ਬਣਦੇ ਇਸ ਤਰ੍ਹਾਂ ਦੇ ਚਾਵਲ। ਇਹ ਬਾਸਮਤੀ ਚਾਵਲ ਹੀ ਤੁਹਾਨੂੰ ਇਹਦੇ ਵਾਸਤੇ ਲੈਣੇ ਪੈਣਗੇ।
ਹਾਂਜੀ, ਦੇਖੋ ਚਾਵਲ ਬਹੁਤ ਸੋਹਣੇ ਬਣ ਗਏ। ਤੁਸੀਂ ਵੀ ਖਾਇਓ, ਬੱਚਿਆਂ ਨੂੰ ਵੀ ਖਵਾਇਓ ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਮੇਰੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।